ਹਾਏ ਬਿੱਲਿਆ, ਹਾਏ ਬਿੱਲਿਆ, ਤੂੰ ਕਿੱਥੇ ਛੱਡ ਕੇ।
ਮੈਂ ਗੁਰਜੀਤ ਸਿੰਘ, ਸੂਬਾ ਪ੍ਰਧਾਨ ਲੋਕ ਸੰਘਰਸ਼ ਸੰਯੁਕਤ ਕਿਸਾਨ ਯੂਨੀਅਨ। ਅੱਜ ਬੜੀ ਦੁਖਦਾਈ ਘਟਨਾ ਦੇ ਵਾਪਰੀ ਹੈ ਜਿਹੜੀ ਫਰੀਦਕੋਟ ਬਿੰਦਰ ਕੌਰ ਵਿਧਵਾ ਦੇ ਲੜਕੇ ਦੀ ਅੱਜ ਜਿਹੜੀ ਮੌਤ ਹੋਈ ਹੈ, ਬੜਾ ਦੁੱਖ ਹੋਇਆ। ਉਹ ਮੌਤ ਜਦੋਂ ਸਾਨੂੰ ਮੌਤ ਦਾ ਪਤਾ ਲੱਗਿਆ, ਸੰਯੁਕਤ ਮੋਰਚੇ ਦੀ ਮੀਟਿੰਗ ਸੀ ਫਰੀਦਕੋਟ ਦੇ ਵਿੱਚ, ਤਾਂ ਅਸੀਂ ਇੱਥੇ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਜਥੇਬੰਦੀਆਂ ਆਈਆਂ ਉਹਨਾਂ ਦੇ ਦੁੱਖ ਸਾਂਝਾ ਕਰਨ ਆਏ। ਤਾਂ ਜਦੋਂ ਉਸ ਪਰਿਵਾਰ ਨਾਲ, ਬਿੰਦਰ ਕੌਰ ਨਾਲ, ਉਹਦੀ ਮਾਤਾ ਨਾਲ, ਉਸ ਦੀ ਪਤਨੀ ਨਾਲ ਸਾਡਾ ਰਾਬਤਾ ਹੋਇਆ ਤੇ ਇੱਕ ਨਿੱਕਾ ਜਿਹਾ ਬੱਚਾ ਸੀਗਾ ਗੁਰਵਿੰਦਰ ਸਿੰਘ ਉਰਫ ਬਿੱਲਾ ਦਾ, ਜਿਹਦੀ ਮੌਤ ਹੋਈ ਹੈ, ਬੜਾ ਦੁੱਖ ਹੋਇਆ। ਉਹਨਾਂ ਨੇ ਜਦੋਂ ਆਪਣੇ ਪਰਿਵਾਰ ਦੀ ਸਟੋਰੀ ਦੱਸੀ ਕਿ ਉਹ ਜਿਹੜਾ ਲੋਕ ਆਪਣਾ ਇਸ ਤੋਂ ਪਹਿਲਾਂ ਉਹਨਾਂ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ। ਬਿੰਦਰ ਕੌਰ ਨੇ ਦੱਸਿਆ ਜਿਹੜਾ ਮੇਰਾ ਲੜਕਾ ਉਹਦੀ ਹੁਣ ਐਕਸੀਡੈਂਟ ਹੋ ਗਿਆ ਤੇ ਆ ਸਾਡਾ ਪਰਿਵਾਰ ਆ, ਸਾਡੇ ਕਮਾਈ ਦਾ ਕੋਈ ਸਾਧਨ ਨਹੀਂ। ਪਰ ਇਹ ਮੌਤ ਦਾ ਕਾਰਨ ਪ੍ਰਸ਼ਾਸਨ, ਜਿਹੜਾ ਫਰੀਦਕੋਟ ਦਾ ਪ੍ਰਸ਼ਾਸਨ ਕਾਰਨ ਹੋਇਆ, ਕਿਉਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਆ ਉਹ ਗਊਸ਼ਾਲਾ ਆਪਣੇ ਸ਼ਹਿਰ ਦੇ ਵਿੱਚ ਦੋ ਤੇ ਉਹਨਾਂ ਨੂੰ ਸਾਂਭਣ ਵਾਸਤੇ ਠੇਕੇਦਾਰ ਉਹਨਾਂ ਨੂੰ ਗਾਂਹ ਪਿਛਾਂਹ ਕਰਨ ਵਾਸਤੇ ਵੀ ਦਿੱਤੇ ਆ, ਜਿਨ੍ਹਾਂ ਨੂੰ ਸਾਡੇ ਲੋਕਾਂ ਦੀ ਜਿਹੜੇ ਪੈਸੇ ਆ ਸਾਡੇ ਆਮ ਜਨਤਾ ਦੇ ਉਹਨਾਂ ਤੇ ਵਰਤਿਆ ਵੀ ਜਾਂਦਾ, ਪਰ ਨਿੱਜੀ ਤੌਰ ਤੇ ਉਹ ਚੀਜ਼ਾਂ ਨੂੰ ਕੀਤਾ ਨਹੀਂ ਜਾਂਦਾ, ਇਕੱਲੇ ਕਾਗਜ਼ਾਂ 'ਚ ਸੀਮਤ ਹੈ। ਇਸ ਕਰਕੇ ਜਿਹੜਾ ਅੱਜ ਅਸੀਂ ਇਹਨਾਂ ਨਾਲ ਬਹੁਤ ਦੁਖੀ ਹਾਂ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਇਸ ਪਰਿਵਾਰ ਨੂੰ, ਬਿੰਦਰ ਕੌਰ ਨੂੰ ਜੋ ਵਿਧਵਾ ਹੈ, ਇਹ ਉਹਦੇ ਘਰ ਵਾਲਾ ਇਹ ਤੋਂ ਪਹਿਲਾਂ ਜਦੋਂ ਆਪਣੀ ਬਿਮਾਰੀ ਪਈ ਸੀਗੀ 1900 ਵਿੱਚ ਉਹਦੇ ਨਾਲ ਮੌਤ ਹੋ ਗਈ ਸੀਗੀ ਤੇ ਹੁਣ ਉਹਦੇ ਲੜਕੇ ਵੀ ਚਲੀ, ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਸਾਧਨ ਨਹੀਂ। ਇਸ ਕਰਕੇ ਉਹਨਾਂ ਨੂੰ ਪ੍ਰਸ਼ਾਸਨ ਨੇ ਹੁਣ ਤੱਕ ਦੋ ਜਿਹੜਾ ਸਮਾਂ ਟਪਾ ਚੁੱਕਿਆ ਵੀ ਕੱਲ੍ਹ ਨੂੰ ਕਰਦੇ ਆ ਤੁਹਾਡਾ ਪ੍ਰੋਗਰਾਮ, ਹੁਣ ਕਰਦੇ ਆ, ਪਰ ਇਹ ਹੁਣ ਸੰਯੁਕਤ ਮੋਰਚੇ ਕੋਲ ਇਹ ਜਿਹੜੀ ਹੈਗੀ ਆ ਚੁੱਕਿਆ ਕੰਮ। ਪਰਿਵਾਰ ਵੱਲੋਂ ਹੁਣ ਸਾਨੂੰ ਇੱਕ ਸੰਦੇਸ਼ ਦਿੱਤਾ ਗਿਆ ਸੰਯੁਕਤ ਮੋਰਚੇ ਨੂੰ, ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ। ਜਦੋਂ ਉਹ ਕਹਿੰਦੇ ਵੀ ਅਸੀਂ 12 ਵਜੇ ਤੱਕ ਜੇ ਸਾਨੂੰ ਪ੍ਰਸ਼ਾਸਨ ਜੇ ਕੋਈ ਹਮਾਇਤ ਨਹੀਂ ਦਿੰਦਾ, ਸਾਡਾ ਕੋਈ ਜਾਂ ਤਾਂ ਸਾਡੇ ਬੱਚੇ ਨੂੰ, ਕੁੜੀ ਹੈ ਜਿਹੜੀ ਜਿਹਦੇ ਘਰ ਵਾਲਾ ਮਰਿਆ ਉਹਨੂੰ ਨੌਕਰੀ ਦੇਵੇ ਤੇ ਜਿਹੜਾ ਬਣਦਾ ਉਹਨਾਂ ਨੂੰ ਮੁਆਵਜ਼ਾ ਉਹ ਦੇਵੇ ਸਰਕਾਰ। ਜੇਕਰ ਇਹ ਨਹੀਂ ਮਿਲਦਾ ਤਾਂ ਕੱਲ੍ਹ ਨੂੰ 12 ਵਜੇ ਉਹ ਆਪਣੇ ਬੱਚੇ ਦੀ ਬਿੰਦਰ ਕੌਰ ਲਾਸ਼ ਲੈ ਕੇ ਚੌਂਕ ਦੇ ਵਿੱਚ ਬੈਠਣਗੇ। ਤਾਂ ਸੰਯੁਕਤ ਮੋਰਚੇ ਨੇ ਇੱਕ ਉਹਨਾਂ ਨੂੰ ਹਮਾਇਤ ਦਿੱਤੀ ਹੈ, ਜੇ ਬਿੰਦਰ ਕੌਰ ਦਾ ਪਰਿਵਾਰ ਵਿਧਵਾ ਦਾ ਆਪਣੇ ਬੱਚੇ ਨੂੰ ਲੈ ਕੇ ਸੜਕ ਤੇ ਬਹਿੰਦਾ ਤਾਂ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ ਫਰੀਦਕੋਟ ਜ਼ਿਲ੍ਹੇ ਦੀਆਂ ਜਥੇਬੰਦੀਆਂ ਉਹਨਾਂ ਦਾ ਹਮਾਇਤ ਦੇਣਗੀਆਂ ਤੇ ਉਹਨਾਂ ਦੇ ਨਾਲ ਪੂਰਾ ਸਮਰਥਨ ਦੇਣਗੀਆਂ, ਜਿੰਨਾ ਚਿਰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦਿੰਦਾ ਪ੍ਰਸ਼ਾਸਨ। ਤੇ ਇਹ ਪ੍ਰਸ਼ਾਸਨ ਧਿਆਨ ਨਾਲ ਸੁਣ ਲੇ ਵੀ ਇਹ 12 ਵਜੇ ਤੱਕ ਜਾਂ ਤਾਂ ਇਹਨਾਂ ਦਾ ਜਿਹੜਾ ਹੈਗਾ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ ਪੂਰੀ ਕਰੇ, ਤੇ ਨਹੀਂ ਸੰਯੁਕਤ ਮੋਰਚਾ ਕੱਲ੍ਹ ਨੂੰ 12 ਵਜੇ ਤੋਂ ਬਾਅਦ ਇਹ ਜਦੋਂ ਧਰਨਾ ਲਾਉਣਗੇ ਜੰਗੀ ਪੱਧਰ ਤੇ ਆ ਕੇ ਇਹਨਾਂ ਦੇ ਵਿੱਚ ਹਾਜ਼ਰੀ ਲਾਏਗਾ ਤੇ ਇਹਨਾਂ ਨੂੰ ਇਨਸਾਫ ਦਿਵਾਵੇਗਾ। ਇੰਨਾ ਹੀ ਸਾਡਾ ਵਿਸ਼ਵਾਸ ਹੈ ਇਸ ਪਰਿਵਾਰ ਨੂੰ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਅਸੀਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਇੱਥੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਪਿਛਲੇ ਕੱਲ੍ਹ ਦੀ ਗੱਲ ਹੈ ਕਿ ਕੁਲਵਿੰਦਰ ਸਿੰਘ ਬਿੱਲਾ ਜੋ ਇੱਥੋਂ ਆਪਦਾ ਮੁਹੱਲੇ ਨੂੰ ਜਾ ਰਿਹਾ ਸੀ ਜਾਂ ਜਿਹੜੇ ਪਸ਼ੂ ਉੱਥੇ ਭਿੜ ਰਹੇ ਸੀ ਉਹਨਾਂ ਦਾ ਸ਼ਿਕਾਰ ਹੋਇਆ, ਉਹਦੇ 'ਚ ਉਹਦੀ ਮੌਤ ਹੋ ਚੁੱਕੀ ਹੈ। ਉਹ ਅੱਜ ਮੈਡੀਕਲ ਪਏ ਆ, ਅਜੇ ਉਹਨਾਂ ਦਾ ਪੋਸਟਮਾਰਟਮ ਹੋਣਾ ਹੈ। ਪਰ ਜਿਹੜੀ ਇਹ ਘਟਨਾਵਾਂ ਬਹੁਤ ਮੰਦਭਾਗੀ ਵਾਪਰੀ ਹੈ, ਕਿਉਂਕਿ ਜਿਹੜਾ ਲਗਾਤਾਰ ਇਹ ਸਿਸਟਮ ਆ ਪਸ਼ੂ, ਇੱਕ ਨੇੜੇ ਇੱਥੇ ਸਕੂਲ ਹੈ ਨਿਊ ਮਾਡਲ ਸਕੂਲ, ਜਿੱਥੇ 24 ਘੰਟੇ ਬੱਚਿਆਂ ਦਾ ਆਉਣਾ ਜਾਣਾ, ਇੱਥੇ ਚੌਥੀ ਪੰਜਵੀਂ ਘਟਨਾ ਹੋਈ ਹੈ ਜੋ ਬਹੁਤ ਮੰਦਭਾਗੀ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਾ ਰਿਹਾ ਜ਼ਿਲ੍ਹੇ ਦੇ ਡੀਸੀ ਤੋਂ, ਜ਼ਿਲ੍ਹੇ ਦੇ ਏਡੀਸੀ ਤੋਂ। ਕਮੇਟੀ ਵੱਲੋਂ ਆਪਾਂ ਮੇਲੇ 'ਚ ਵੀ ਦੇਖਿਆ, ਪ੍ਰਧਾਨ ਜੀ ਵੱਲੋਂ ਪਹਿਲਾਂ ਤੋਂ ਹੀ ਜਿਹੜਾ ਕੰਮ ਕੀਤੇ ਗਏ ਆ, ਕਿਵੇਂ ਉੱਥੇ ਆਪ ਆ ਚਲਾਏ ਗਏ ਆ, ਸਰਕਾਰ ਨਾ ਦਿਸਦੀ ਹੋਣ ਦੇ ਕਾਰਨ ਵੀ ਕੰਮ ਚੰਗੇ ਕਰੀ ਜਾਂਦੇ ਕਮੇਟੀ ਘਰ ਵਾਲੇ, ਪਰ ਉਹਦੇ ਵਿੱਚ ਜੇ ਦਿੱਕਤਾਂ ਆਈਆਂ, ਅਵਾਰਾ ਪਸ਼ੂ ਹੈ ਫੜ ਕੇ ਛੱਡਣ ਵਾਸਤੇ ਇੱਕ ਦੋ ਗੱਡੀਆਂ ਵੀ ਮੈਨੂੰ ਪਤਾ ਲੱਗੀਆਂ, ਪਰ ਫਿਰ ਵੀ ਪਸ਼ੂ ਫਿਰਦੇ ਆ। ਤਾਂ ਉਹ ਪਸ਼ੂਆਂ ਦਾ ਜੇ ਨੁਕਸਾਨ, ਪਸ਼ੂਆਂ ਦੇ ਰਾਹੀਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਤਾਂ ਉਹ ਸਾਡੇ ਜ਼ਿਲ੍ਹੇ ਦੇ ਡੀਸੀ ਨੂੰ ਉਹਦੀ ਜ਼ਿੰਮੇਵਾਰੀ ਚੱਕਣੀ ਪਊਗੀ, ਕਿਉਂਕਿ ਜ਼ਿਲ੍ਹੇ ਦੇ ਡੀਸੀ ਨੇ ਹੀ ਉਹਨਾਂ ਨੂੰ ਫੰਡ ਪ੍ਰੋਵਾਈਡ ਕਰਨਾ, ਜਿਹੜਾ ਸੈਸ ਆ ਉਹ ਜ਼ਿਲ੍ਹੇ ਦੇ ਡੀਸੀ ਕੋਲੇ ਜਾਣਾ। ਲਗਾਤਾਰ ਲੋਕ ਉਹ ਸੈਸ ਭਰਦੇ ਆ, ਪਰ ਇਹ ਘਟਨਾ ਵਾਰ-ਵਾਰ ਵਾਪਰ ਰਹੀਆਂ। ਪਰਿਵਾਰ ਦੇ ਨਾਲ ਅੱਜ ਗੱਲਬਾਤ ਕੀਤੀ ਹੈ ਅਸੀਂ ਜਥੇਬੰਦੀਆਂ ਵੱਲੋਂ, ਭਰਾਤਰੀ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਂਦੇ ਹਾਂ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਡੀਸੀ ਸਾਹਿਬ ਨੂੰ ਬੇਨਤੀ ਕਰਨ ਲੱਗੇ ਹਾਂ, ਏਡੀਸੀ ਨੂੰ ਵੀ, ਵੀ ਇਹ ਪਰਿਵਾਰ ਦੀ ਬਾਂਹ ਫੜੀ ਜਾਵੇ, ਉਹਦਾ ਬਣਦਾ ਮੁਆਵਜ਼ਾ, ਉਹ ਬੇਸਹਾਰਾ ਬੱਚੀ ਹੈ ਜਿਹੜੀ ਉਹਦੀ ਵਿਧਵਾ ਹੈ, ਇੱਕ ਬੱਚਾ ਹੈ, ਉਹਨੂੰ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ ਜਾਂ ਪਰਿਵਾਰ ਦਾ ਜਿਹੜਾ ਢਿੱਡ ਚੱਲ ਸਕੇ। ਜੇਕਰ ਜ਼ਿਲ੍ਹੇ ਦਾ ਡੀਸੀ ਜਾਂ ਏਡੀਸੀ ਇਸ ਗੱਲ 'ਤੇ ਸੁਸਤ ਰਹਿੰਦਾ ਜਾਂ ਇਹਨੂੰ ਅਣਗੌਲਿਆ ਕਰਦਾ, ਤਾਂ ਅਸੀਂ ਪਰਿਵਾਰ ਦੇ ਨਾਲ ਖੜ੍ਹ ਕੇ ਜਿਹੜਾ ਕੰਮਿਆਣਾ ਗੇਟ ਹੈ, ਚੌਕ ਕੰਮਿਆਣਾ ਚੌਂਕ ਹੈ, ਇਹਨੂੰ ਕੱਲ੍ਹ ਨੂੰ ਬੰਦ ਕਰਾਂਗੇ। ਜੇ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਪਰਿਵਾਰ ਦੀ ਬਾਂਹ ਫੜੇ ਤੇ ਇਹਨੂੰ ਜਿਹੜਾ ਬਣਦਾ ਇਨਸਾਫ ਦੇਵੇ।
ਸ਼ਮਸ਼ੇਰ ਸਿੰਘ ਕਿੰਗਰਾ, ਕਨਵੀਨਰ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ। ਜੋ 26/9/2024 ਦੀ ਰਾਤ ਨੂੰ 10:30 ਵਜੇ ਘਟਨਾ ਵਾਪਰੀ ਹੈ, ਉਹ ਕੰਮ ਜੋ ਕਿੱਥੇ ਡੈਂਪ ਹੈ, ਐਗਰੀਕਲਚਰ ਚੀਫ ਵਾਲੇ ਦਫ਼ਤਰ ਨੂੰ ਜੋ ਸੜਕ ਜਾਂਦੀ ਉਸ 'ਤੇ ਡੈਂਪ ਹੈ, ਉੱਥੇ ਘਟਨਾ ਵਾਪਰੀ। ਉਹਦੇ 'ਚ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ, ਜੋ ਕਿ ਬਹੁਤ ਮੰਦਭਾਗੀ ਗੱਲ ਹੈ।
ਇਸ ਸੜਕ ਤੇ ਜੇ ਆਪਾਂ ਨਿਗਾਹ ਮਾਰ ਕੇ ਦੋ ਸਕੂਲ ਵੀ ਆਉਂਦੇ ਆ, ਉਹ 'ਚ ਬੱਚੇ ਪੜ੍ਹਦੇ ਆ ਔਰ ਉੱਥੋਂ ਮਤਲਬ ਕਿ ਨਿੱਤ ਪਸ਼ੂ, ਅਵਾਰਾ ਪਸ਼ੂ, ਕੋਈ ਉਹਨਾਂ ਨੂੰ ਉੱਥੋਂ ਮਤਲਬ ਕਿ ਹਟਾਉਣ ਦਾ ਯਤਨ ਨਹੀਂ ਕੀਤਾ ਜਾ ਰਿਹਾ। ਜੇ ਉੱਥੋਂ ਪਸ਼ੂ ਨਾ ਹੁੰਦੇ, ਆਹ ਘਟਨਾ ਨਾ ਵਾਪਰਦੀ। ਜੋ ਸਾਡੇ ਅਵਾਰਾ ਪਸ਼ੂਆਂ ਦਾ ਹੈਗਾ, ਉਹ ਡਿਪਟੀ ਕਮਿਸ਼ਨਰ ਜਾਂ ਏਡੀਸੀ ਭਾਵੇਂ ਕੋਸ਼ਿਸ਼ ਕਰ ਰਹੇ ਆ, ਫਿਰ ਅਵਾਰਾ ਪਸ਼ੂ ਦੀ ਗਿਣਤੀ ਇੰਨੀ ਜ਼ਿਆਦਾ ਹੋਣ ਕਰਕੇ ਉਹ ਫਿਰ ਵੀ ਨਿੱਤ ਦੋ ਦੋ ਜਾਂ ਤਿੰਨ ਤਿੰਨ ਉਹਨਾਂ ਨੇ ਵਹੀਕਲ ਲਾਏ ਆ, ਉਹ ਲੈ ਕੇ ਜਾਂਦੇ ਆ। ਚਲੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਜਿਹੜੀ ਇਹ ਘਟਨਾ ਵਾਪਰੀ ਹੈ ਇਹ ਪਰਿਵਾਰ ਨਾਲ, ਇਹ ਅਤੀ ਗਰੀਬ ਪਰਿਵਾਰ ਹੈ, ਜੋ ਕਿ ਸਾਡੀ ਧੀ, ਸਾਡੀ ਲੜਕੀ ਬੇਸਹਾਰਾ ਹੋ ਚੁੱਕੀ ਹੈ। ਉਸ ਨੂੰ ਡਿਪਟੀ ਕਮਿਸ਼ਨਰ ਤੋਂ ਔਰ ਏਡੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਰੁਜ਼ਗਾਰ ਦਿੱਤਾ ਜਾਵੇ ਜਾਂ ਬਣਦਾ ਮੁਆਵਜ਼ਾ ਘੱਟੋ ਘੱਟ 10 ਲੱਖ ਰੁਪਇਆ ਦਿੱਤਾ ਜਾਵੇ, ਤਾਂ ਜੋ ਆਪਦਾ ਰੁਜ਼ਗਾਰ ਚਲਾ ਸਕਣ। ਮਤਲਬ ਕਿ ਆਉਣ ਵਾਲੇ ਸਮੇਂ ਵਿੱਚ ਅਵਾਰਾ ਪਸ਼ੂਆਂ ਨੂੰ ਨੱਥ ਪਾਈ ਜਾਵੇ, ਤਾਂ ਜੋ ਅਗਾਂਹ ਵਾਸਤੇ ਕੋਈ ਘਟਨਾ ਨਾ ਵਾਪਰੇ। ਅਸੀਂ ਸੰਯੁਕਤ ਕਿਸਾਨ ਮੋਰਚਾ ਇਹਨਾਂ ਪਰਿਵਾਰ ਨੂੰ ਯਕੀਨ ਦਿਵਾਉਂਦੇ ਹਾਂ, ਜੇ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਨਾਲ ਬਾਂਹ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜੋ ਵੀ ਸਾਨੂੰ ਸੰਘਰਸ਼ ਕਰਨਾ ਪਿਆ, ਉਹ ਤੋਂ ਪਿੱਛੇ ਨਹੀਂ ਹਟਾਂਗੇ।
ਹਾਂਜੀ, ਜੋ ਵੀ ਇਸ ਬੱਚੇ ਨਾਲ ਘਟਨਾ ਹੋਈ ਆ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇ ਨਾ ਇਨਸਾਫ ਮਿਲਿਆ, ਅਸੀਂ ਜਥੇਬੰਦੀਆਂ ਦੇ ਨਾਲ ਤੇ ਸਾਡੇ ਮੁਹੱਲੇ ਨਿਵਾਸੀਆਂ ਦੇ ਨਾਲ ਅਸੀਂ ਚੌਂਕ ਘੇਰਾਂਗੇ। ਕੱਲ੍ਹ ਨੂੰ 12 ਵਜੇ ਅਸੀਂ ਚੌਂਕ ਘੇਰਾਂਗੇ। ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਕੁਲਵਿੰਦਰ ਜੀ। ਮੇਰਾ ਭਰਾ ਬਿੱਲਾ ਗੁਰਵਿੰਦਰ ਸਿੰਘ, ਉਹ ਪਸ਼ੂਆਂ ਦੀ ਘੇਰ 'ਚ ਆਇਆ ਗਿਆ ਜੀ। ਉਹਨੂੰ ਇਨਸਾਫ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ, ਜੋ ਵੀ ਜਥੇਬੰਦੀਆਂ ਸਭ ਮੁਹੱਲੇ ਵਾਸੀਆਂ ਨੂੰ। ਜੇ ਇਨਸਾਫ ਨਾ ਸਾਨੂੰ ਮੇਰੇ ਭਰਾ ਦੀ ਮੌਤ ਦਾ ਮਿਲਿਆ, ਅਸੀਂ ਕੱਲ੍ਹ ਨੂੰ 12 ਵਜੇ ਧਰਨਾ ਲਾਵਾਂਗੇ ਜੀ, ਚੌਂਕ ਘੇਰਾਂਗੇ ਜੀ।
ਸਾਡੇ ਸ਼ਹਿਰ ਦੇ ਵਿੱਚ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਇੱਕ ਨੌਜਵਾਨ ਗੁਰਵਿੰਦਰ ਸਿੰਘ, ਜੋ ਆਪਦੇ ਕੰਮ ਤੋਂ ਪੇਂਟਰ ਦਾ ਕੰਮ ਕਰਦਾ ਸੀ, ਲੇਬਰ ਦਾ, ਆ ਰਿਹਾ ਸੀ, ਉੱਥੇ ਅਵਾਰਾ ਪਸ਼ੂ ਆਪਸ ਵਿੱਚ ਭਿੜ ਰਹੇ ਸੀ। ਉਹਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਪਸ਼ੂ ਇੰਨੀ ਤੇਜ਼ੀ ਨਾਲ ਭਿੜੇ ਕਿ ਉਹਦੇ ਵਿੱਚ ਵੱਜੇ ਆ ਕੇ। ਵਿੱਚ ਵੱਜਣ ਕਾਰਨ ਜਦੋਂ ਉਹ ਡਿੱਗਿਆ, ਜਿਹੜਾ ਸਾਹਨ ਸੀ ਉਹਨੇ ਸਿੰਗ ਮਾਰਿਆ ਉਹਦੀ ਅੱਖ ਦੇ ਕੋਲੇ ਤੋਂ ਉਹਨੂੰ ਲੱਦ ਕੇ ਸੁੱਟ ਦਿੱਤਾ ਤੇ ਦੂਜਾ ਪਸ਼ੂ ਸੀ ਜਿਹੜਾ ਉਹ ਉੱਤੇ ਡਿੱਗ ਪਿਆ। ਉਹਦੇ ਨਾਲ ਉਹਦੀ ਮੌਤ ਇੰਨੀ ਬੁਰੀ ਤਰ੍ਹਾਂ ਹੋਈ ਹੈ, ਬਹੁਤ ਹੀ ਦੁਖਦਾਨ ਹੈ। ਦੂਸਰੀ ਗੱਲ ਹੈ, ਜਿਹੜਾ ਸਾਡਾ ਜ਼ਿਲ੍ਹਾ ਹੈ ਫਰੀਦਕੋਟ, ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਇਸ ਦੁਖਦਾਈ ਘਟਨਾ ਦੇ ਵਿੱਚ ਆ ਕੇ ਗਰੀਬ ਪਰਿਵਾਰ ਦੀ ਗੱਲ ਸੁਣਨੀ ਚਾਹੀਦੀ ਹੈ। ਜਿਹੜੇ ਸਾਡੇ ਠੇਕੇਦਾਰ ਹੈ, ਜਿਨ੍ਹਾਂ ਨੂੰ ਤੁਸੀਂ ਕੰਮ ਦਿੱਤਾ ਹੈ, ਉਹ ਕੰਮ ਠੀਕ ਢੰਗ ਨਾਲ ਕਰ ਰਹੇ ਆ, ਪਰ ਕਾਰਨ ਕੀ ਹੈ, ਉਹ ਪਸ਼ੂ ਛੱਡ ਕੇ ਆਉਂਦੇ ਆ। ਗਊਸ਼ਾਲਾ ਵਾਲੇ ਰਾਤ ਨੂੰ ਪਸ਼ੂ ਕੱਢ ਦਿੰਦੇ ਆ ਡਾਂਗਾਂ ਮਾਰ ਮਾਰ ਬਾਹਰ। ਉਹ ਜਿਹੜੇ ਪਸ਼ੂ ਫੇਰ ਸ਼ਹਿਰ 'ਚ ਆ ਜਾਂਦੇ ਆ, ਉਹ ਸਾਡੇ ਲਈ ਸਰਦਰਦੀ ਬਣੇ ਹੋਏ ਆ। ਉਸ ਦਾ ਦੂਜਾ ਕਾਰਨ, ਜਿੱਥੇ ਘਾਣੀ ਵਾਪਰੀ ਹੈ, ਇੱਥੇ ਤਿੰਨਾਂ ਖੰਭਿਆਂ ਤੇ ਲਾਈਟ ਹੈ ਨਹੀਂ ਗੀ। ਜੇ ਮੰਨ ਲਓ ਚਾਨਣ ਹੁੰਦਾ, ਲਾਈਟ ਹੁੰਦੀ, ਹੋ ਸਕਦਾ ਨਾ ਵਾਪਰਦੀ। ਉਸ ਤੋਂ ਵੱਡਾ ਦੁਖਾਂਤ ਹੋਰ ਵਾਪਰਨ ਦਾ ਖਤਰਾ ਇੱਥੇ। ਇਹ ਤਾਂ ਮੌਤ ਹੋਈ ਹੈ, ਪਰਿਵਾਰ ਦੁੱਖ ਦੇ ਵਿੱਚ ਡੁੱਬ ਪਿਆ। ਇੱਥੇ ਦੋ ਸਕੂਲ ਹੈ ਨਾਲ, ਜਿੱਥੇ ਬੱਚੇ ਸੁਬਾਹ ਆਉਂਦੇ ਆ, ਦੁਪਹਿਰ ਲੰਚ ਹੁੰਦਾ ਹੈ, ਉਦੋਂ ਬਾਹਰ ਨਿਕਲਦੇ, ਬੱਚਿਆਂ ਨੂੰ ਹੁੰਦਾ ਹੀ ਹੈ, ਸ਼ਾਮ ਨੂੰ ਫੇਰ ਜਾਂਦੇ ਆ। ਇੱਥੇ ਅਵਾਰਾ ਪਸ਼ੂ ਇੰਨੇ ਘੁੰਮ ਰਹੇ ਆ, ਕੋਈ ਕੰਟਰੋਲ ਨਹੀਂ। ਉਸ ਦਾ ਦੂਸਰਾ ਰਿਜ਼ਲਟ ਆ ਜਿਹੜਾ, ਜਿਹੜੇ ਨਾਲ ਦੇ ਖੇਤਾਂ ਵਾਲੇ ਕਿਸਾਨ ਹੈ, ਜਦੋਂ ਇਹ ਅਵਾਰਾ ਪਸ਼ੂ ਕਿਤੇ ਉੱਥੇ ਵੜ ਜਾਂਦੇ ਆ, ਇਹ ਇੰਨੇ ਮਾਰਦੇ ਆ, ਇੱਕ ਅੱਧੇ ਬੰਦੇ ਦੇ ਕੀ, ਅਸੀਂ 10-10 ਬੰਦੇ ਹੁੰਦੇ, ਮੇਰੀ ਵੀ ਪੈਲੀ ਨਾਲ ਪੈਂਦੀ ਹੈ ਸ਼ਹਿਰ ਦੇ। ਇਹ ਇੰਨੇ ਤਕੜੇ ਪਸ਼ੂ ਹੋ ਗਏ ਕਿ ਇਹ ਸਾਡੇ ਵੀ ਸੱਟਾਂ ਮਾਰ ਜਾਂਦੇ, ਕਿਸਾਨਾਂ ਦੇ ਵੀ। ਇਸ ਤੋਂ ਪਹਿਲਾਂ ਇੱਕ ਔਰਤ ਜਿਹੜੀ ਪਸ਼ੂ ਇਹਨਾਂ ਢੱਟਿਆਂ ਨੇ ਮਾਰੀ ਹੈ, ਅੱਜ ਨੂੰ ਹੁਣ 4 ਮਹੀਨੇ ਹੋਏ ਆ। ਇੱਕ ਇੱਥੇ ਠੇਕੇਦਾਰ ਹੈ ਜਸਵੀਰ ਸਿੰਘ, ਭਾਂਸੋ ਕਲੋਨੀ ਦਾ ਹੈ, ਉਹਨੂੰ 2.5 ਮਹੀਨੇ ਹੋ ਗਏ ਮੰਜੇ ਤੇ ਪਿਆ ਹੈ। ਉਹ ਢੱਟੇ ਭਿੜਦੇ ਉਹਦੇ ਉੱਤੇ ਡਿੱਗ ਪਏ, ਉਹ 2 ਮਹੀਨਿਆਂ ਤੋਂ ਬੋਲ ਨਹੀਂ ਸਕਿਆ, ਉਹ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਸਾਡੀ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਅਵਾਰਾ ਪਸ਼ੂਆਂ ਨੂੰ ਕੰਟਰੋਲ ਕਰਨ ਔਰ ਜੋ ਖਰਚਾ ਸਾਥੋਂ ਕੱਟਿਆ ਜਾ ਰਿਹਾ ਹੈ, ਜੇ ਰਜਿਸਟਰੀ ਕਰਾਉਣੇ ਤਾਂ ਵੀ, ਜੇ ਕੋਈ ਸਮਾਨ ਖਰੀਦਦੇ ਤਾਂ ਵੀ, ਗਊ ਟੈਕਸ ਤਾਂ ਜਾ ਰਿਹਾ ਹੈ, ਪਰ ਗਊਆਂ ਨੂੰ ਸਾਂਭਿਆ ਨਹੀਂ ਜਾ ਰਿਹਾ। ਉਹਦਾ ਵੱਡਾ ਕਾਰਨ ਕੀ ਹੈ ਕਿ ਜਿਹੜਾ ਵੀ ਕੁਝ ਹੋ ਰਿਹਾ ਹੈ, ਉਹ ਬਹੁਤ ਗਲਤ ਹੋ ਰਿਹਾ ਹੈ। ਗਊਸ਼ਾਲਾ ਨੂੰ ਇੰਨਾ ਫੰਡ ਦੇ ਰਹੇ ਹਾਂ ਅਸੀਂ, ਤੂੜੀ ਅਸੀਂ ਕਿਸਾਨ ਦੇ ਕੇ ਆਉਣੇ ਆ, ਗੁੜ ਅਸੀਂ ਦੇ ਕੇ ਆਉਣੇ ਆ, ਦਾਣਾ ਅਸੀਂ ਦੇ ਕੇ ਆਉਣੇ ਆ, ਕਿਉਂ ਨਹੀਂ ਗਊਆਂ ਤੇ ਕੰਟਰੋਲ ਕੀਤਾ ਜਾਂਦਾ? ਜਿਹੜੇ ਉੱਥੇ ਰਾਖੇ ਹੈ, ਗਊਸ਼ਾਲਾ ਵਿੱਚ ਲੱਗੇ ਆ ਮੁਲਾਜ਼ਮ, ਉਹਨਾਂ ਦੀ ਹਾਜ਼ਰੀ ਲੱਗੇ, ਪਸ਼ੂਆਂ ਦੀ ਹਾਜ਼ਰੀ ਲੱਗੇ ਵੀ ਇੰਨੇ ਪਸ਼ੂ ਰਾਤ ਸੀ ਇੱਥੇ, ਸੁਬਾਹ ਫੇਰ ਪਸ਼ੂ ਗਿਣੇ ਜਾਣ। ਜੇ ਪਸ਼ੂ ਘੱਟ ਹੈ, ਉਹਨਾਂ ਨੂੰ ਪੁੱਛਿਆ ਜਾਵੇ ਪਸ਼ੂ ਕਿੱਥੇ ਗਏ। ਉਹ ਜਿਹੜੇ ਪਸ਼ੂ ਘਟਣਗੇ, ਤੁਹਾਨੂੰ ਪਤਾ ਲੱਗੂਗੀ ਉਹ ਕਿੱਥੇ ਆ ਰਹੇ ਆ, ਉਹ ਸ਼ਹਿਰਾਂ 'ਚ ਛੱਡ ਜਾਂਦੇ ਆ। ਇਸ ਕਰਕੇ ਬੇਨਤੀ ਹੈ ਡੀਸੀ ਸਾਹਿਬ ਨੂੰ, ਪਹਿਲਾਂ ਇਸ ਪਰਿਵਾਰ ਨੂੰ ਆ ਕੇ ਇੱਥੇ ਮਿਲੇ, ਜ਼ਿੰਮੇਵਾਰੀ ਹੈ, ਜ਼ਿਲ੍ਹੇ ਦਾ ਮਾਲਕ ਹੈ। ਉਸ ਤੋਂ ਬਾਅਦ ਏਡੀਸੀ ਨੂੰ ਵੀ ਨਾਲ ਲੈ ਕੇ ਪਰਿਵਾਰ ਨੂੰ ਮਿਲੇ, ਉਹ ਮੌਕੇ ਦਾ ਦੌਰਾ ਕਰੇ ਔਰ ਲੋਕਾਂ ਤੋਂ ਪੁੱਛੇ ਵੀ ਇਹ ਕਹਾਣੀ ਕਿਉਂ ਵਾਪਰੀ। ਜਿਹੜੀਆਂ ਲਾਈਟਾਂ ਨਹੀਂ, ਉਹਦੀ ਜ਼ਿੰਮੇਵਾਰੀ ਡੀਸੀ ਸਾਹਿਬ, ਏਡੀਸੀ ਸਾਹਿਬ, ਕਮੇਟੀ ਹੈ। ਇਸ ਕਰਕੇ ਬੇਨਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਹ ਜਿਹੜੀ ਨੌਜਵਾਨ ਲੜਕੀ ਵਿਧਵਾ ਹੋ ਗਈ ਅੱਜ, ਇਹਦੇ ਲਈ ਜੋ ਕਲੇਮ ਬਣਦਾ ਹੈ, ਉਹ ਦਿੱਤਾ ਜਾਵੇ ਔਰ ਉਹਦੀ ਮਾਂ ਹੈ ਬਿਰਧ, ਉਹਦੀ ਵੀ ਕੁਛ ਕੁ ਮਦਦ ਕੀਤੀ ਜਾਵੇ ਕਿ ਉਹ ਪਰਿਵਾਰ ਪਾਲ ਸਕਣ, ਜਾਂ ਉਹਨਾਂ ਨੂੰ ਕੋਈ ਨੌਕਰੀ ਦਾ ਇੰਤਜ਼ਾਮ ਕੀਤਾ ਜਾਵੇ ਕਿ ਉਹਨਾਂ ਦੀ ਜ਼ਿੰਦਗੀ ਸੌਖੀ ਟੱਪ ਸਕੇ। ਇਸ ਕਰਕੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ, ਅਸੀਂ ਇਹ ਪਰਿਵਾਰ ਦੇ ਨਾਲ ਹੈ। ਜੇ ਇਨਸਾਫ ਨਾ ਮਿਲਿਆ, ਅਸੀਂ ਕੱਲ੍ਹ ਨੂੰ ਇਹ ਚੌਂਕ ਵੀ ਰੋਕਾਂਗੇ ਤੇ ਸੰਯੁਕਤ ਮੋਰਚਾ ਸਾਰਾ ਇਕੱਠਾ ਹੋ ਕੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਲੜਾਈ ਲੜੂਗਾ।